ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ Ajit Slai kdai channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਆਪਾਂ ਬਾਜੂ ਦੀ ਕਟਾਈ ਬਾਰੇ ਤੁਹਾਨੂੰ ਦੱਸਾਂਗੇ। ਆਪਾਂ ਨੂੰ ਜੀ ਬਾਜੂ ਦੀ ਲੈਂਥ ਚਾਹੀਦੀ ਹੈਗੀ 15 ਇੰਚ ਰੈਡੀ। ਇਹ 2 ਇੰਚ ਕੱਪੜਾ ਆਪਾਂ ਜੀ ਐਕਸਟਰਾ ਲੈਣਾ ਵਿੱਚ ਫੋਲਡ ਕਰਨ ਲਈ। 1.5 ਇੰਚ ਇੱਧਰੋਂ ਆ ਜਾਊਗਾ, ਅੱਧਾ ਇੰਚ ਇੱਧਰੋਂ ਆ ਜਾਊਗਾ ਜੀ। 2 ਇੰਚ ਕੱਪੜਾ ਆਪਾਂ ਐਕਸਟਰਾ ਲੈਣਾ ਜੀ। ਆਪਣੀ ਜੀ ਮੋਢੇ ਦੀ ਲੈਂਥ ਹੈਗੀ ਹੈ ਜੀ 9.5 ਇੰਚ ਆਪਾਂ ਤਿਆਰ ਕਰਨਾ। ਇਹ ਆਪਾਂ 10 ਇੰਚ ਚੌੜਾਈ ਲਈ ਹੈ ਤੇ ਮੋਹਰੀ ਆਪਾਂ ਇਹਦੀ ਰੱਖਣੀ ਹੈ ਜੀ ਬਾਜੂ ਦੀ 6 ਇੰਚ ਰੈਡੀ। ਇੱਧਰੋਂ ਆਪਾਂ 1.5 ਇੰਚ ਐਕਸਟਰਾ ਲੈਣਾ ਕਟਿੰਗ ਲਈ। ਮੋਢੇ ਵਾਲੀ ਸਾਈਡ ਤੋਂ ਆਪਾਂ 3 ਇੰਚ ਤੇ ਨਿਸ਼ਾਨ ਲਾ ਕੇ ਆਪਾਂ ਇਹ ਮੋਢੇ ਦੀ ਕਾਟ ਪਾਉਣੀ ਹੈਗੀ। ਫਿਰ ਆਪਾਂ ਜੀ ਇੱਧਰੋਂ ਕਟਾਈ ਲਈ ਐਕਸਟਰਾ ਲੈ ਕੇ ਇਸ ਨਿਸ਼ਾਨ ਨੂੰ ਆਪਾਂ ਮਿਲਾ ਦੇਣਾ। ਜਿਹੜੀ ਆਪਣੀ ਸਿਲਾਈ ਵਾਲਾ ਨਿਸ਼ਾਨ ਹੈਗਾ ਜੀ, ਉਹਨੂੰ ਆਪਾਂ ਅਲੱਗ ਮਿਲਾ ਦੇਣਾ। ਹੁਣ ਆਪਾਂ ਇਹਦੀ ਕਟਿੰਗ ਕਰਾਂਗੇ। ਇਹ ਹੋ ਗਈ ਜੀ ਆਪਣੀ ਬਾਜੂ ਦੀ ਕਟਿੰਗ। ਫਿਰ ਮੋਢੇ ਵਾਲੀ ਸਾਈਡ ਲੈ ਕੇ ਮੋਢੇ ਵਾਲੀ ਅਗਲੀ ਸਾਈਡ ਤੇ ਆਪਾਂ ਜੀ ਇਹਦੀ ਜਿਹੜੀ ਹੈਗੀ ਆ ਅੱਧਾ ਇੰਚ ਦਾ ਨਿਸ਼ਾਨ ਲਾ ਕੇ ਆਪਾਂ ਅਗਲੀ ਅਗਲੀ ਸਾਈਡ ਤੇ ਕਾਟ ਪਾਉਣੀ ਹੈ। ਇਹ ਦੇਖੋ ਜੀ, ਇਹ ਆਪਣੀ ਬਾਜੂ ਦੀ ਕਟਿੰਗ ਹੋ ਗਈ। ਧੰਨਵਾਦ ਜੀ ਸਾਰਿਆਂ ਦਾ।